ਪੰਜਾਬ ਦੇ ਪੈਰਿਸ ਕਹੇ ਜਾਣ ਵਾਲੇ ਕਪੂਰਥਲਾ ਸ਼ਹਿਰ ਦੀ ਕਾਂਜਲੀ ਵੈਟਲੈਂਡ ਨੂੰ ਗ੍ਰਹਿਣ ਲੱਗਦਾ ਨਜ਼ਰ ਆ ਰਿਹਾ। ਪੰਜਾਬ ਦੇ ਸੈਰ ਸਪਾਟਾ ਵਿਭਾਗ ਵੱਲੋਂ ਬਣਾਇਆ ਗਿਆ ਇਹ ਪ੍ਰੋਜੈਕਟ ਜਿੱਥੇ ਗੰਦਗੀ ਦੇ ਢੇਰ ਵਿੱਚ ਤਬਦੀਲ ਹੋ ਰਿਹਾ ਹੈ, ਉੱਥੇ ਝੀਲ ਤੇ ਬਣੇ ਪੁਲ ਦੀ ਹਾਲਤ ਵੀ ਖਸਤਾ ਹੁੰਦੀ ਜਾ ਰਹੀ ਹੈ ਤੇ ਇਹ ਪੁਲ ਕਦੇ ਵੀ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦਾ ਹੈ। ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਦੀ ਮੰਨੀਏ ਤਾਂ ਸਰਕਾਰ ਇਸ ਪ੍ਰੋਜੈਕਟ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਕਰਕੇ ਇੱਥੇ ਲੋਕਾਂ ਦੀ ਆਮਦ ਵੀ ਘਟਦੀ ਜਾ ਰਹੀ ਹੈ। ਸਮਾਜ ਸੇਵੀ ਸੰਸਥਾਵਾਂ ਨੇ ਮੰਗ ਕੀਤੀ ਹੈ ਕਿ ਇਸ ਪ੍ਰੋਜੈਕਟ ਵਿੱਚ ਸੁਧਾਰ ਲਿਆਂਦੇ ਜਾਣ ਤਾਂ ਜੋ ਸੈਰ ਸਪਾਟੇ ਨੂੰ ਵਧਾਵਾ ਮਿਲ ਸਕੇ।
ਮੈਂ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਜਨਤਾ ਨੂੰ, ਸਾਰਿਆਂ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਵਾਂ। ਇੱਕ ਆਪਾਂ ਅੱਜ ਕਾਂਜਲੀ ਦੇ ਵਿੱਚ ਖੜ੍ਹੇ ਹਾਂ ਤੇ ਕਾਂਜਲੀ ਦੇ ਮਾਹੌਲ ਨੂੰ ਦੇਖ ਕੇ ਪਤਾ ਲੱਗਦਾ ਕਿ ਪ੍ਰਸ਼ਾਸਨ ਨੇ ਹਜੇ ਤੱਕ ਇਹਦਾ ਕੁਝ ਨਹੀਂ ਕੀਤਾ, ਕਿਉਂਕਿ ਇੱਕ ਬਹੁਤ ਵਧੀਆ ਜਗ੍ਹਾ ਵਾ ਕਾਂਜਲੀ, ਪਿਕਨਿਕ ਸਪੋਟ ਆ ਤੇ ਕਾਫੀ ਚਿਰਾਂ ਤੋਂ ਅਸੀਂ ਬਚਪਨ ਤੋਂ ਹੀ ਇੱਥੇ ਦੇਖਦੇ ਆ ਰਹੇ ਹਾਂ ਕਿ ਸਭ ਤੋਂ ਜ਼ਿਆਦਾ ਮਾੜਾ ਹਾਲ ਜੋ ਹੋ ਚੁੱਕਾ ਹੋਇਆ ਵਾ ਕਾਂਜਲੀ ਦਾ, ਬਹੁਤ ਜ਼ਿਆਦਾ ਮਾੜਾ ਹਾਲ ਹੋ ਗਿਆ ਹੋਇਆ ਵਾ। ਜੇ ਆਪਾਂ ਪੁਲ ਦੀ ਗੱਲ ਕਰੀਏ ਤੇ ਪੁਲ ਦੀ ਬੁਨਿਆਦ ਵੀ ਬਿਲਕੁਲ ਖਤਮ ਹੋ ਚੁੱਕੀ ਹੋਈ ਆ। ਪ੍ਰਸ਼ਾਸਨ ਅਜੇ ਤੱਕ ਕੁਝ ਵੀ ਇਹਦਾ ਹੱਲ ਨਹੀਂ ਕਰ ਰਿਹਾ।
ਸਾਹਮਣੇ ਜੋ ਪੁਲ ਹੈਗਾ ਹੈ, ਜਿਹਦੀ ਬੁਨਿਆਦ ਖਤਮ ਹੋ ਚੁੱਕੀ ਹੈ, ਜਦੋਂ ਇਹ ਤਕਰੀਬਨ 30-40 ਸਾਲ ਪੁਰਾਣਾ ਪੁਲ ਹੈ, ਇਹ ਬਣ ਚੁੱਕਾ ਹੈ, ਇਹਨੂੰ ਬੁਨਿਆਦ ਇਹਦੀ ਖਤਮ ਹੋ ਚੁੱਕੀ ਹੈ। ਅਸੀਂ ਮਿਲ ਕੇ ਇਹਨਾਂ ਦੇ ਸਹਿਯੋਗ ਜੀ ਦੇ ਨਾਲ, ਮਨਦੀਪ ਜੀ ਦੇ ਸਹਿਯੋਗ ਦੇ ਨਾਲ ਅਸੀਂ ਪੁਲ ਸਾਫ਼ ਕਰ ਰਹੇ ਹਾਂ। ਜਦੋਂ ਅਸੀਂ ਸਾਫ਼ ਕਰਨਾ ਸ਼ੁਰੂ ਕੀਤਾ, ਪੁਲ ਤਕਰੀਬਨ 1 ਫੁੱਟ ਤਕਰੀਬਨ ਮਿੱਟੀ ਦੇ ਉੱਪਰ ਜੰਮੀ ਹੋਈ ਸੀਗੀ, ਰੋਡ ਦੇ ਉੱਪਰ ਕਾਫੀ ਬਜਰੀ ਖਿਲਰੀ ਹੋਈ ਸੀਗੀ। ਪੁਲ ਕਾਫੀ ਖਸਤਾ ਹਾਲਤ ਦੇ ਵਿੱਚ ਹੈਗਾ ਆ ਤੇ ਇਹਦੇ ਤੇ ਕੋਈ ਪੇਂਟ ਨਹੀਂ ਹੈ, ਨਾ ਕੋਈ ਰੇਡੀਅਮ ਲੱਗਾ ਹੋਇਆ ਹੈ ਤੇ ਨਾ ਇਹਦੇ ਕੋਈ ਉੱਪਰ ਲਾਈਟ ਦਾ ਇੰਤਜ਼ਾਮ ਹੈ, ਜਿਹਦੇ ਕਰਕੇ ਕਦੇ ਵੀ ਹਾਦਸਾ ਕੋਈ ਹੋ ਸਕਦਾ ਹੈ। ਸੋ ਪ੍ਰਸ਼ਾਸਨ ਨੂੰ ਤਾਂ ਇਹ ਬੇਨਤੀ ਕਰਦੇ ਹਾਂ ਕਿ ਇਹ ਹਾਦਸਾ ਹੋਣ ਤੋਂ ਪਹਿਲਾਂ ਹੀ ਕੋਈ ਉਪਰਾਲਾ ਕੀਤਾ ਜਾਵੇ।